ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਿੱਤਰੋ ਮੋਗੇ ਜ਼ਿਲ੍ਹੇ ਦਾ ਤੇ ਮਸ਼ਹੂਰ ਪਿੰਡ ਦੇ ਵਿੱਚ ਆ, ਕੋਕਰੀ ਕਲਾਂ ਪਿੰਡ ਦੇ ਵਿੱਚ ਇਸ ਟਾਈਮ ਮੈਂ ਮੌਜੂਦ ਹਾਂ। ਤੇ ਕੋਕਰੀ ਕਲਾਂ ਪਿੰਡ ਦੇ ਵਿੱਚ ਆ ਗੁਰਤੇਜ ਵੀਰ ਦੇ ਕੋਲੇ ਆਏ ਹੋਏ ਆ ਇਸ ਟਾਈਮ, ਜਿਸ ਘਰ ਦੇ ਵਿੱਚੋਂ ਤੁਹਾਨੂੰ ਵੀਡੀਓ ਦਿਖਾਉਣੀ ਆ। ਵਪਾਰ ਲੈਣ ਦਾ ਕੰਮ ਆ, ਤਿੰਨ ਜਾਨਵਰ ਦਿਖਾਉਣੇ ਆ, ਦੋ ਮੱਝਾਂ ਤੇ ਇੱਕ ਗਾਂ। ਆਪਾਂ ਸ਼ੁਰੂਆਤ ਕਰਾਂਗੇ ਮਿੱਤਰੋ ਪਹਿਲੇ ਨੰਬਰ ਤੇ ਮੈਂ ਲੇਵੇ ਭਾਂਡੇ ਵਾਲੀ ਤੋਂ, ਅਗਲੀ ਕਾਰਵਾਈ ਫੇਰ ਕਰਾਂਗੇ। ਆਓ ਮਿਲਦੇ ਆ ਵੀਰ ਨੂੰ। ਲੈ ਬਾਈ ਖੋਲ ਦੇ ਮੈਂ ਤੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ ਵੀਰੇ?
ਵਧੀਆ ਬਾਈ ਜੀ, ਸਾਰੀ ਚੜ੍ਹਦੀ ਕਲਾ ਜੀ।
ਸਿਹਤਾਂ, ਘਰ ਪਰਿਵਾਰ ਠੀਕ ਹੈ? ਚਲੋ ਸ਼ੁਕਰ ਆ। ਮੈਂ ਦੱਸ ਗੁਰਤੇਜ ਵੀ ਬਾਈ ਇਹ ਮੈਂ ਆ ਜਿਹੜੀ ਤੇਰੇ ਕਿੰਨਵਾਂ ਸੂਆ ਸੂੰਦੀ ਆ?
ਬਾਈ ਇਹ ਮਾਲਕਾਂ ਨੇ ਤਾਂ ਤੀਜਾ ਕਹਿ ਕੇ ਦਿੱਤੀ ਆਪਾਂ ਨੂੰ,
ਪਰ ਸਿੰਗ ਦੇ ਵਾਲ ਕਹਿੰਦੇ ਚੌਥਾ, ਹਨਾ?
ਚਲ ਚੌਥਾ ਲਾ ਲਓ, ਪਰ ਮੈਂ ਖਾਨਦਾਨੀ ਆ।
ਹਾਂ
ਦੁੱਧ ਮੈਨੇ 15 ਕਿਲੋ ਦਿੱਤਾ ਹੋਇਆ, ਵੱਡੀ ਬੁੱਢੀ ਬਹੁਤ ਆ, ਬਾਕੀ ਠੰਡ।
ਹਾਂ, ਢਾਂਚੇ ਢੂੰਚੇ ਦੀ ਚੰਗੀ।
ਹਾਂ ਮੈਂ ਨਸਲੀ ਆ।
ਹਾਂ, ਦੇ ਦੂਗੀ 14-15 ਦੁੱਧ ਹਨਾ, ਖੁੱਲਾ ਦੇ ਦੂਗੀ।
ਹਾਂਜੀ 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 ਹਾਂਜੀ, ਖੁੱਲ੍ਹਾ ਹੀ ਆਪਣੇ ਕੋਲ ਤਾਂ ਕੱਲ੍ਹ ਹੀ ਆਈ ਆ।
ਦਿਨ ਕਿੰਨੇ ਪਏ ਆ ਹਜੇ ਬਈ ਇਹਦੇ?
ਦਿਨ ਵੀਰੇ ਦਾ ਹਫਤਾ ਪਿਆ ਪੂਰਾ।
ਹਫਤਾ ਪਿਆ, ਫਿਰ ਤਾਂ ਯਾਰ ਰਿਕਾਰਡ ਤੋੜ ਦੂ ਥੱਲੋਂ ਬਣਨਾ।
ਹਾਂਜੀ ਹਾਂਜੀ, ਮੈਂ ਵੱਡੀ ਬੁੱਢੀ ਬਹੁਤ ਆ, ਮੈਨੇ ਦੁੱਧ ਕੱਢਣਾ ਹੀ ਕੱਢਣਾ ਵੀਰੇ, ਨਸਲਦਾਰ ਮੈਂ ਆ।
ਥੱਲੋਂ ਥੱਲੋਂ ਹੀ ਦੱਸ ਦਿੰਦਾ।
ਹਾਂਜੀ ਹਾਂਜੀ,
ਬਰੀਕੀ ਪਿੰਡੇ ਪੁੰਡੇ ਦੀ ਵੀ ਚੰਗੀ ਆ ਬਾਈ।
ਮੈਂ ਕਹਿੰਦਾ ਚਾਰੂ ਹੀ ਬਹੁਤ ਆ ਮੈਂ ਯਾਰ, ਖਾਣ ਪੀਣ ਨੂੰ ਖੁੱਲੀ, ਕੱਲ੍ਹ ਦੀ ਆਈ ਨੇ ਭੂਰਾ ਨਹੀਂ ਐ ਕੀਤਾ ਸਾਰੇ ਹੌਲੀ ਹੌਲੀ।
ਹਾਂ, ਜਿਹੜਾ ਪਸ਼ੂ ਖਾਂਦਾ ਪੀਂਦਾ ਉਹਨੇ ਦੁੱਧ ਦੇਣਾ ਹੀ ਦੇਣਾ। ਹਾਂ ਹਾਂ, ਕਿੰਨੇ ਦੀ ਦੇ ਦਈਏ ਵੀਰੇ?
ਹਾਂਜੀ ਹਾਂਜੀ ਬਾਈ। ਵੀਰੇ ਮੈਂ ਲੱਖ ਚੋਂ ਆਪਾਂ 1000 ਛੂਟ ਕਰਦਾ ਬਸ, ਮਾਨ ਤਾਨ ਬਸ 1000 ਹੋਰ ਕਰਦਾ ਕੋਈ ਮੌਕੇ ਤੇ ਕੋਈ ਚੱਕਰ ਨਹੀਂ।
99,000 ਦੀ। ਮਾਨ ਤਾਨ ਕੋਈ ਇਹਦੇ ਚ 500-700 ਹਜ਼ਾਰ ਛੱਡ ਦੀ ਕੋਈ। ਠੀਕ ਹੈ ਬਾਈ। ਲੈ ਵੀ ਮਿੱਤਰੋ, ਲੱਖ ਨਹੀਂ 99,000 ਦੀ ਦੇਣੀ ਆ। ਵੀ ਕਹਿਣ ਤੋਂ ਭਾਵ ਆ ਮੁੱਲ ਲੱਖ ਆ ਤੇ 99,000, 1000 ਰੁਪਈਆ ਤੁਹਾਡੀ ਛੋਟ ਕਰਾਤੀ ਆ ਤੇ 1500 ਚਲੋ ਹੋਰ ਕਹਿਤਾ ਬਾਈ ਨੂੰ ਵੀ ਕੋਈ ਗੱਲ ਨਹੀਂ, ਵੀ ਕਈ ਵਾਰੀ ਦੋਧੀ ਦੂਧੀ ਤੋਂ ਫੜਨੇ ਹੁੰਦੇ ਆ, ਫਿਰ ਔਖਾ ਹੋ ਜਾਂਦਾ ਗੱਲ। ਤੇ ਮੈਂ ਚੰਗੀ ਆ, 14-15 ਸੇਰੀ ਮੱਝ ਆ। ਆਹ ਜਿਹੜੀ 2 ਨੰਬਰ ਤੇ ਝੋਟੀ ਆ ਬਾਈ, ਇਹ ਕੱਚੀ ਲੱਗਦੀ ਮੈਨੂੰ।
ਇਹ ਝੋਟੀ ਵੀਰੇ ਹਫਤੇ ਤੋਂ 10 ਦਿਨ ਦੀ ਕੱਚੀ ਹੋਊ ਮੇਰੇ ਹਿਸਾਬ ਨਾਲ।
ਦੂਜਾ ਸੂਆ ਕਿ ਪਹਿਲਾ?
ਦੂਜਾ ਸੂਆ ਵੀਰੇ।
ਦੂਜਾ ਸੂਆ। ਸਿੰਘ ਸੁੰਗ ਬੜਾ ਚੰਗਾ ਹੈ ਨਾ।
ਹਾਂ ਮੈਂ ਕਹਿੰਦਾ ਸਿੰਗੀ ਤਾਂ ਯਾਰ ਘੜ ਕੇ ਲਾਈ ਹੁੰਦੀ ਕਹਿੰਦੇ ਇੰਨੀ ਸੁਨੱਖੀ ਆ, ਬਾਕੀ ਸੀਲ ਤੇ ਸਲੱਗ ਆ।
ਹਾਂ, ਸਲੱਗ ਵੀ ਚੰਗੀ ਹੈ।
ਹਾਂ ਠੰਡੀ ਐ ਕੋਈ ਚੱਕਰ ਨਹੀਂ, ਭੂਰਾ ਨਹੀਂ ਆ ਤੇ ਆਏ ਆ ਭੂਰੇ ਮਈਆਂ ਡਰਦੀਆਂ, ਇਹੋ ਜਿਹਾ ਕੋਈ ਮਸਲਾ ਹੀ ਨਹੀਂ।
ਦੁੱਧ ਕਿੰਨਾ ਦੇ ਜੂਗੀ ਤੇਰੇ ਤੇ?
ਦੁੱਧ ਬਾਈ ਪਹਿਲੇ ਸੂਏ ਮਾਲਕ ਕਹਿੰਦੇ ਵੀ 10-11 ਕਿਲੋ ਚੋਇਆ ਵਾ, ਦੂਜੇ ਸੂਏ ਨੂੰ 12 ਕਿਲੋ ਦੇਣਾ ਚਾਹੀਦਾ। ਨਸਲ ਬੜੀ ਆ ਝੋਟੀ ਦੀ।
ਤੱਕ ਗਾਂਹ ਨੂੰ ਲੈ ਗਈ ਥੋੜੀ ਜਿਹੀ।
ਹਾਂ ਥੋੜੀ ਲੇਵੇ ਧਾਕਾ, ਬਾਕੀ ਵੀਰੇ ਆਏ ਨਾ ਥੋੜਾ ਆਪਣੇ ਕੋਲ ਦਾ ਕਿਹੜਾ ਖੁਸ਼ਕ ਵੀ ਹੋ ਜਾਂਦੀਆਂ ਨਾ।
ਹਾਂ ਹਾਂ, ਵੀ ਕੱਚੀ ਆ ਪਸ਼ੂ।
ਹਾਂ ਉਹ ਸੁਨੱਖੀ ਬਹੁਤ ਆ।
ਹਾਂ ਹਾਂ, ਬਰੀਕੀ ਚੰਗੀ ਹੈ ਹਨਾ।
ਹਾਂਜੀ ਵੀਰੇ,
ਮੈਂ ਸਿੰਘ ਸੁੰਗ ਵਾਕਿਆ ਹੀ ਯਾਰ ਐ ਜਿਵੇਂ ਹਨਾ ਘੜ ਕੇ ਲਾਏ ਹੁੰਦੇ ਦੋਵੇਂ ਹਨਾ।
ਹਾਂ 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 ਪੂਰੀ ਨਸਲੀ ਹੈ
ਇਹ ਕਿੰਨੇ ਦੀ ਦੇ ਦਈਏ ਗੁਰਤੇਜ ਬਾਈ?
ਵੀਰੇ। 90 ਹੀ ਦੇ ਦਾਂਗੇ ਝੋਟੀ, ਪੱਕੀ ਗੱਲ।
ਪੱਕੀ ਗੱਲ ਆ? ਤੇ ਜੇ ਦੋਵੇਂ ਹੀ ਕਹੇ ਵੀ ਦੋਵੇਂ ਹੀ ਚੜਾ ਦੇ, ਤੇਰੇ ਵਰਗਾ ਕਾਰੋਬਾਰੀ ਬੰਦਾ ਯਾਰ।
ਕੋਈ ਗੱਲ ਨਹੀਂ, ਫਿਰ ਉਹ ਚ ਮਾਨਤਾਨ ਹੋ ਜਾਊ, ਉਹਦਾ ਲੱਖ ਗਿਆ, ਇਹਦਾ ਆਪਾਂ 90 ਗਿਆ।
ਹਾਂ, ਤੇ ਫਿਰ ਮੰਨ ਲਾ ਵੀ ਕਹਿਣ ਤੋਂ ਭਾਵੇਂ ਵੀ ਗਿੱਧਾ ਜਿਹਾ ਪਵਾ ਦੇਂਗਾ ਦੋ ਤੋਂ ਥੱਲੇ ਥੱਲੇ।
ਹਾਂ ਪਵਾ ਦਾਂਗੇ, ਪਵਾ ਗਿੱਧਾ ਹੀ ਪਾਉਣੇ ਆਪਾਂ ਹੁਣ ਤਾਂ ਹੀ ਕਰਿਆ ਵੀ ਕੀ ਹੈ।
ਹਾਂ ਠੀਕ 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 ਆ।
ਤੇ ਇਹ ਤਾਂ ਹੋ ਗਈ ਝੋਟੀ 2 ਨੰਬਰ ਤੇ ਹਨਾ।
ਉਹ ਵੈੜ ਖੋਲ ਦੂਜੇ ਨੂੰ।
ਹੁਣ ਬਾਈ ਵੈੜ ਦੇ ਬਾਰੇ ਦੱਸ ਮੈਨੂੰ, ਵੈੜ ਵੀ ਤੇਰੀ ਚੰਗੀ ਹੈ। ਕਿੰਨਵਾਂ ਸੂਆ ਬਾਈ?
ਵੀਰੇ ਦੂਜੇ ਸੂਏ ਵੈੜ ਨੇ ਸੂਣਾ।
ਅੱਛਾ, ਤੇ ਕਿੰਨੇ ਦਿਨ ਲੈ ਜੂਗੀ?
ਹਾਂਜੀ। ਵੀਰੇ ਦਿਨ ਤਾਂ ਗੱਲ ਸੁਣ ਲਾ ਵੀ ਆਪਣੇ ਕੋਲੇ ਕੱਲ ਹੀ ਆਈ ਹੈ ਵੀ।
ਠੀਕ ਆ ਬਾਈ।
ਦਿਨ ਤਾਂ ਹੁਣ ਇਹ 2 ਦਿਨ ਵੀ ਲਿਜਾ ਸਕਦੀ ਆ, ਕੱਲ ਨੂੰ ਵੀ ਸੂ ਸਕਦੀ ਆ, ਹਫਤਾ ਵੀ ਕੱਢ ਸਕਦੀ ਆ।
ਹਫਤਾ ਵੀ ਕਰ, ਵੈੜ ਦਾ ਕੋਈ ਪਤਾ ਨਹੀਂ ਹੈ ਨਾ।
ਬਾਕੀ ਕੋਈ ਵੱਛੀ ਵੀਰੇ 25 ਕਿਲੋ ਦੁੱਧ ਆਰਾਮ ਨਾਲ ਦੇਊਗੀ, ਕ੍ਰੋਸ ਅੰਗ ਆ, ਨਾ ਤਾਂ ਗਰਮੀ ਮੰਨਣੀ ਆ।
ਹੂੰ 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 ਹਾਂ, ਇਹ ਪਹਿਲਾਂ ਨਹੀਂ ਹੈ ਕਿ ਦੂਜਾ ਸੂਆ ਵੀਰੇ?
ਬਾਕੀ ਸੀਲ ਸਲਾਗੇ ਵੀ ਬਹੁਤ ਆ। ਦੂਜਣ ਵੀਰੇ ਪਲੀ ਪੁਲੀ ਬਹੁਤ ਆ ਵੱਛੀ। ਹਾਂ ਹਾਂ, ਲੇਵਾ ਦਾ ਤੈਨੂੰ ਪਤਾ ਹਲੇ ਤਾਂ ਭਲਾ ਭੁਲਾ ਮਾੜੀਆਂ ਮੋਟੀਆਂ ਆਈਆਂ ਜਿੱਦਣ ਬੱਚੇ।
ਵਾਕਈ ਲੇਵਾ ਲੂਵਾ ਬੜਾ ਚੰਗਾ ਹਨਾ। ਇੱਕ ਗੱਲ ਆ ਵੀ ਜਿਵੇਂ ਫਾਰਮ ਫੂਰਮ ਵਾਲਾ ਬੰਦਾ ਜਿਹੜਾ ਘਰੇਲੂ ਘਰੇ ਦੁੱਧ ਪੀਣ ਵਾਲਾ, ਜਿਵੇਂ ਵੀ ਘਰੇ ਦੁੱਧ ਪਾ ਕੇ ਵੇਚਣ ਵਾਲਾ ਬੰਦਾ ਹਨਾ, ਉਹਦੇ ਲਈ ਵੀ ਬੰਨ ਕੇ ਰੱਖਣ ਵਾਲੀ ਚੀਜ਼ ਟੌਪ ਦੀ ਕਹਿ ਸਕਦੀ ਵੀ ਇੱਕ ਤਾਂ ਬਿਮਾਰੀ ਨਹੀਂ ਕਵਰ ਕਰਨੀ ਇਹਨੇ, ਤੇ ਦੂਜਾ ਬਾਈ ਦੁੱਧ ਵੀ ਚੰਗਾ ਦੇ ਜੂ।
ਹਾਂ, ਮੈਂ ਕਹਿੰਦਾ ਟੌਪ ਦੀ ਵੱਛੀ ਆ, ਗਰਮੀ ਨਹੀਂ ਮੰਨਣੀ ਜਮਾਂ ਹੀ। ਬਾਕੀ ਠੰਡੀ ਠੁੰਡੀ ਬਹੁਤ ਹੈ, ਮਰਜੀ ਹੱਥ ਤੇ ਫੇਰੀ ਚੱਲ ਤਾਰਿਆ ਫੇਰਦੀ ਹੱਥ।
ਹਾਂ ਵੀ ਜੈਲੀ ਆ, ਹਾਂ ਜੈਲੀ ਆ ਹੈ।
ਹਾਂ, ਜਮਾ ਜੈਲੀ, ਕੋਈ ਚੱਕਰ, ਥਣ ਬਹੁਤ ਚੰਗਾ, ਕੋਈ ਮਸਲਾ ਹੀ ਨਹੀਂ।
ਥਣ ਥੁਣ ਚੰਗਾ ਹਨਾ ਬਾਈ।
ਫੇਰਦੇ ਹੱਥ ਤੇ ਜਿਵੇਂ ਮਰਜੀ ਲੱਤਾਂ ਲੁੱਤਾਂ ਦੀ ਕੁਛ ਕਰੀ ਜਾ, ਇੰਨੀ ਜੈਲੀ ਆ।
ਤੇ ਦਿਨ ਕਿੰਨੇ ਰਹਿ ਜੂਗੀ ਵੀਰੇ?
ਥੱਲੇ ਲੱਤਾਂ ਨੂੰ ਹੱਥ ਫੇਰਦੇ ਐਂ ਤੱਕ।
ਦਿਨ ਤੇ 2-3 ਨਹੀਂ ਕੱਢੂ ਮੇਰਾ ਮਨ ਤਾਂ।
ਹਾਂ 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 ਹਾਂ,
ਕਿੰਨੇ ਦੀ ਦੇ ਦਈਏ ਬਾਈ?
ਵੱਛੀ 75,000 ਦੀ ਦੇ ਦਾਂਗੇ, ਪੱਕੀ ਗੱਲ।
ਪੱਕੀ ਗੱਲ ਹੈ ਵੀ ਯਾਰ, ਕਿੱਥੋਂ ਲੈ ਕੇ ਆਉਣਾ? ਖੋਲ ਖਾਲ ਤਾਂ ਨਹੀਂ ਜਾਂਦਾ ਕਿਸੇ ਦੀ ਰਾਤ ਨੂੰ?
ਖੋਲ ਕਿਉਂ ਬਸ ਯਾਰ ਮੇਰੀ ਗੱਲ ਸੁਣ, ਪਹਿਲਾਂ ਵੱਧ ਮੰਗੀਏ ਉਹ ਫਾਇਦਾ ਕੋਈ ਨਹੀਂ, ਆਪਣੀ ਤੈਨੂੰ ਪਤਾ ਛੋੜ ਛਾੜ ਹੀ ਹੁੰਦੀ ਵਿੱਚੋਂ।
ਹਾਂ ਹਾਂ, ਨਹੀਂ ਇਹ ਗੱਲ ਤੇ ਹੈ ਕਿ ਵੀ ਪਟਾਕੇ ਵੀ ਘੰਟੇ 'ਚ ਹੀ ਪਏ ਹੁੰਦੇ ਤੇਰੇ ਹਨਾ।
ਹਾਂ, ਘੰਟੇ ਘੰਟੇ ਜੀ ਬਾਅਦ ਦਾ ਬਾਅਦ 'ਚ ਯਾਦ ਹੀ ਕਰਦੇ ਰਹਿੰਦੇ ਸਾਨੂੰ।
ਹਾਂ ਹਾਂ, ਬਾਅਦ ਚ ਜਿਹੜਾ ਵੇਖ ਗਿਆ ਉਹੀ ਮੱਥਾ ਟੇਕ ਗਿਆ ਹਨਾ।
ਹਾਂ,
ਹਾਂ, ਤੇ ਲੈ ਵੀ ਹੁਣ ਮੈਨੂੰ ਆਪਦਾ ਗੁਰਤੇਜ ਬਾਈ ਨੰਬਰ ਦੇ ਦੇ ਯਾਰ।
ਨੰਬਰ ਵੀਰੇ 73474 26583, 73474 26583।
ਇੱਕ ਵਾਰੀ ਹੋਰ ਬੋਲ। ਠੀਕ ਆ, ਇਹਨਾਂ ਨੰਬਰਾਂ ਤੇ ਬਾਈ ਇਸ ਨੰਬਰ ਤੇ ਕਰਨੀ ਆ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਆ ਕੋਕਰੀ ਕਲਾਂ ਤੇ ਜ਼ਿਲ੍ਹਾ ਵਾ ਮੋਗਾ। ਅਗਲੀ ਕਾਰਵਾਈ ਤੁਹਾਡੇ ਹੱਥ ਆ, ਮੇਰੀ ਤਾਂ ਨਿਆਣੀ ਮਾਤਾ। ਧੰਨਵਾਦ, ਵੱਜਣ ਵਾਲੇ ਸ਼ਾਮ ਦੇ 7 ਆ, ਸ਼ੁਕਰੀਆ।